ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਾਰਟੀ ਵੀਅਰ ਸੂਟ ਹੈ ਜੀ, ਬਹੁਤ ਸੋਹਣੇ ਹੈਂਡ ਵਰਕ ਹੋਇਆ ਵਾ ਜੀ, ਲੈ ਕੇ ਆਏ ਹਾਂ ਜੀ। ਦੇਖਿਓ ਸੂਟ ਕਿੰਨੇ ਪਿਆਰੇ ਆ, ਰੇਂਜ ਕਿੰਨੀ ਘੱਟ ਹੈ ਜੀ, ਕੱਪੜਾ ਬਹੁਤ ਜ਼ਿਆਦਾ ਵਧੀਆ ਜੀ। ਸੂਟ ਦਾ ਵਰਕ ਚੈੱਕ ਕਰੋ ਜੀ, ਇਹ ਹੈਂਡ ਵਰਕ ਹੋਇਆ ਵਾ ਜੀ ਗਲੇ ਤੇ। ਇਹ ਹੋ ਗਿਆ ਜੀ ਹੈਂਡ ਵਰਕ। ਸਾਰੇ ਸੂਟ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ ਜੀ। ਥੋੜਾ ਸਿਲਕ ਦਾ ਕੱਪੜਾ ਹੈ ਜੀ, ਵਿੱਚ ਪ੍ਰਿੰਟਿੰਗ ਬਣੀ ਵੀ ਆ ਗੋਲਡਨ ਕਲਰ ਦੀ ਜੀ। ਬਹੁਤ ਪਿਆਰਾ ਕਲਰ ਹੈ ਜੀ। ਹਾਂਜੀ, ਇਹ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਸੋਹਣੀ ਆਊਗੀ ਜੀ। ਚਾਹੇ ਮੇਰੀਆਂ ਭੈਣਾਂ ਜੌਬ ਕਰਦੀਆਂ, ਕਾਲਜ ਜਾਂਦੀਆਂ ਮੇਰੀਆਂ ਸਿਸਟਰਾਂ, ਉਹ ਇਹ ਸੂਟ ਆਰਾਮ ਨਾਲ ਪਾ ਸਕਦੀਆਂ। ਬਹੁਤ ਸੋਹਣੀ ਲੁੱਕ ਹੈ ਸੂਟ ਦੀ ਜੀ, ਐਨ ਗਰਲਸ ਲੁੱਕ। ਇਹ ਗਲੇ ਤੇ ਹੈ ਜੀ, ਇਹ ਸਿਰਫ ਧਾਗੇ ਦਾ ਕੰਮ ਹੈ ਜੀ, ਬਹੁਤ ਪਿਆਰਾ, ਕੋਈ ਚੁਭਣ ਵਾਲਾ ਕੰਮ ਨਹੀਂ ਹੈਗਾ ਜੀ। ਇਹਦੇ ਨਾਲ ਤੁਹਾਨੂੰ ਪਲੇਨ ਕਲਰ ਦੀ ਬਾਟਮ ਮਿਲੂਗੀ ਜੀ। ਇਹਨੂੰ ਕੁੜਤਾ ਸਟਾਈਲ ਬਣਾਇਓ ਜੀ, ਲੌਂਗ ਕੁੜਤਾ ਨਾਲ ਪਲਾਜੋ ਬਣਾਇਓ, ਸੂਟ ਦੀ ਲੁੱਕ ਬਹੁਤ ਪਿਆਰੀ ਆਊਗੀ ਜੀ। ਕਲਰ ਹੀ ਸੂਟ ਦਾ ਬਹੁਤ ਅਲੱਗ ਜਿਹਾ ਹੈ ਜੀ। ਉਸ ਤੋਂ ਬਾਅਦ ਜੀ ਇਹਦਾ ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਬਹੁਤ ਸੋਹਣਾ, ਇਹਦੇ ਨਾਲ ਦੁਪੱਟਾ ਲਾਇਆ ਵਾ ਜੀ, ਬਹੁਤ ਹੀ ਪਿਆਰਾ ਦੁਪੱਟਾ ਜੀ। ਦੇਖੋ, ਬਹੁਤ ਸੋਹਣਾ ਇਹਦੇ ਨਾਲ ਦੁਪੱਟਾ ਲਾਇਆ ਵਾ ਜੀ, ਬਹੁਤ ਸੋਹਣਾ 2.5 ਮੀਟਰ ਦਾ ਬਹੁਤ ਸਟਾਈਲਿਸਟ ਦੁਪੱਟਾ ਹੈ ਜੀ। ਇਹ ਦੁਪੱਟੇ ਦੇ ਲੜਾਂ ਤੇ ਆ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ ਜੀ। ਬਹੁਤ ਸੋਹਣਾ ਸੂਟ ਦਾ ਦੁਪੱਟਾ ਹੈ ਜੀ। ਕਿਸੇ ਮੇਰੀ ਭੈਣ ਨੂੰ ਇਹਦੀ ਨੀਡ ਹੋਵੇ ਤਾਂ ਸਾਡੇ ਤੋਂ ਬਾਏ ਕਰ ਸਕਦੇ ਜੀ। ਬਹੁਤ ਸੋਹਣਾ ਸੂਟ ਦਾ ਦੁਪੱਟਾ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਪਿੰਕ ਕਲਰ ਹੈ ਜੀ, ਬਹੁਤ ਸੋਹਣਾ ਪਿੰਕ ਕਲਰ ਦਾ ਸੂਟ ਮਿਲੂਗਾ ਜੀ ਤੁਹਾਨੂੰ। ਐਨ ਡਿਜ਼ਾਈਨਰ ਪੀਸ ਹੈ ਜੀ। ਇਹ 'ਤੇ ਤੁਹਾਨੂੰ ਕੁਝ ਵੀ ਕਰਵਾਉਣ ਦੀ ਲੋੜ ਨਹੀਂ, ਲੈਸ ਵਗੈਰਾ ਕੁਝ ਵੀ ਲਵਾਉਣ ਦੀ ਲੋੜ ਨਹੀਂ, ਪਹਿਲਾਂ ਹੀ ਸੂਟ ਨੂੰ ਡਿਜ਼ਾਈਨਰ ਲੁੱਕ ਦਿੱਤੀ ਵੀ ਹੈ ਜੀ। ਇਹ ਦੇਖੋ ਜੀ, ਗਲੇ ਦਾ ਡਿਜ਼ਾਈਨ ਕਿੰਨਾ ਪਿਆਰਾ ਬਣਾਇਆ ਹੋਇਆ ਜੀ, ਵੀ ਬਹੁਤ ਹੀ ਪਿਆਰਾ ਗਲੇ ਦਾ ਡਿਜ਼ਾਈਨ, ਇੱਥੇ ਪੈਚ ਵਰਕ ਕਰਿਆ ਹੋਇਆ ਜੀ। ਇਹ ਹੋ ਗਿਆ ਘੇਰੇ ਦਾ ਵਰਕ। ਬਹੁਤ ਸੋਹਣਾ ਪਿੰਕ ਕਲਰ ਦਾ ਸੂਟ ਹੈ ਜੀ, 2.5 ਮੀਟਰ ਦੀ ਸ਼ਰਟ ਹੈ ਜੀ, 2.5 ਮੀਟਰ ਦੀ ਹੀ ਤੁਹਾਨੂੰ ਬਾਟਮ ਮਿਲੂਗੀ ਜੀ। ਔਰਗੈਂਜਾ ਕੱਪੜਾ ਹੈ ਜੀ, ਬਹੁਤ ਸੋਹਣਾ। ਉਸ ਤੋਂ ਬਾਅਦ ਦੁਪੱਟੇ ਦਾ ਸਟੱਫ ਬਹੁਤ ਜ਼ਿਆਦਾ ਵਧੀਆ ਹੈ ਜੀ। ਦੁਪੱਟਾ ਦੇਖੋ ਕਿੰਨਾ ਸੋਹਣਾ ਡਿਜ਼ਾਈਨਰ ਤਿਆਰ ਕਰਿਆ ਹੋਇਆ ਜੀ। ਕਈ ਮੇਰੀਆਂ ਭੈਣਾਂ ਐਵੇਂ ਦੇ ਸੂਟ ਪਾ ਕੇ ਵਧੀਆ ਲੱਗਦਾ ਉਹਨਾਂ ਨੂੰ, ਬਹੁਤ ਸੋਹਣੇ ਸੂਟ ਹੈ ਜੀ। ਦੇਖੋ ਜੀ, ਸਾਰੇ ਸੂਟ ਤੇ ਇੱਦਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਸਾਰੇ ਹੀ ਦੁਪੱਟੇ ਤੇ। ਆਹ ਦੇਖੋ ਜੀ, ਬਹੁਤ ਹੀ ਸੋਹਣਾ ਚਾਰੇ ਪਾਸੇ ਦੁਪੱਟੇ ਦੇ ਇੱਦਾਂ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਇਹਦੇ ਵਿੱਚ ਇੱਕ ਕਲਰ ਹੋਰ ਹੈ ਜੀ, ਇਹ ਵਾਲਾ ਕਲਰ।
ਇੱਕ ਕਲਰ ਇਹਦੇ ਵਿੱਚ ਇਹ ਵਾਲਾ ਜੀ, ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰਾ। ਬਾਟਮ ਇਹਦੇ ਨਾਲ ਪਲੇਨ ਮਿਲੂਗੀ ਜੀ। ਔਰ ਦੁਪੱਟਾ ਜਿੱਦਾਂ ਤੁਹਾਨੂੰ ਪਿੰਕ ਦਿਖਾਇਆ ਉਦਾਂ ਹੀ ਦੁਪੱਟਾ ਰੈਡੀ ਕਰਿਆ ਵਾ ਜੀ। ਬਹੁਤ ਸੋਹਣੀ ਇਹਦੇ ਵਿੱਚ ਥੋੜੀ ਲੈਸ ਦੀ ਫਿਨਿਸ਼ਿੰਗ ਵੀ ਦਿੱਤੀ ਹੋਈ ਆ ਲੜਾਂ ਤੇ। ਬਹੁਤ ਪਿਆਰਾ ਦੁਪੱਟਾ ਜੀ। ਸੂਟ ਦੀ ਬਣ ਕੇ ਲੁੱਕ ਬਹੁਤ ਸੋਹਣੀ ਆਉਣੀ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ। ਕਲਰ ਇੱਕ ਇਹ ਹੈ ਇਹਦੇ ਵਿੱਚ, ਠੀਕ ਹੈ ਜੀ। ਤੁਸੀਂ ਸਾਡੇ ਤੋਂ ਦੋ ਸੂਟ ਇਕੱਠੇ ਲੈਂਦੇ ਆ ਜਾਂ ਵੀਡੀਓ 'ਚ ਜਿਹੜੇ ਇਕੱਠੇ ਪੀਸ ਹੈ, ਤਿੰਨ ਪੀਸ ਹੈ, ਤਾਂ ਤੁਹਾਨੂੰ ਡਿਸਕਾਊਂਟ ਵੀ ਕਰਿਆ ਜਾਊਗਾ ਜੀ। ਇੱਕ ਸੂਟ ਇਹ ਦੇਖੋ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਲੈਮਨ ਕਲਰ ਦਾ ਸੂਟ ਹੈ ਜੀ, ਬਹੁਤ ਸੋਹਣਾ। ਵਰਕ ਚੈੱਕ ਕਰੋ ਜੀ ਕਿੰਨਾ ਪਿਆਰਾ। ਇਹ ਕਲੀਆਂ ਵਾਂਗੂ ਆਊਗਾ ਤੁਹਾਡੇ, ਇਹ ਸੈਂਟਰ ਪੈਨਲ ਬਣੂਗਾ ਜੀ। ਆਲ ਓਵਰ 5 ਮੀਟਰ ਸੂਟ ਹੈ ਜੀ। ਦੁਪੱਟੇ ਦਾ ਵਰਕ ਬਹੁਤ ਹੀ ਸੋਹਣਾ ਹੈ ਜੀ, ਬਹੁਤ ਸੋਹਣਾ ਦੁਪੱਟੇ ਦਾ ਵਰਕ ਹੈ ਜੀ। ਦੇਖੋ, ਦੁਪੱਟੇ ਦੇ ਚਾਰੇ ਪਾਸੇ ਤੁਹਾਨੂੰ ਐਦਾਂ ਵਰਕ ਮਿਲੂਗਾ ਜੀ, ਕੱਟ ਵਰਕ ਹੋਇਆ ਹੋਇਆ ਜੀ। ਬਹੁਤ ਹੀ ਸੋਹਣਾ ਸੂਟ ਦੀ ਲੁੱਕ ਬਣ ਕੇ ਰੈਡੀ ਹੋਊਗੀ। ਉਸ ਤੋਂ ਬਾਅਦ ਇਹਦਾ ਅਗਲਾ ਸੂਟ ਚੈੱਕ ਕਰੋ ਜੀ। ਇਹ ਤੁਹਾਡੇ ਥੋੜੇ ਅਸੀਂ ਸਿੰਗਲ ਸਿੰਗਲ ਪੀਸ ਕੱਢਣੇ ਆ ਜੀ। ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਇਹ ਹੈਗਾ ਜਾਰਜਟ ਦਾ ਸੂਟ, ਜਾਂ ਜਾਰਜਟ ਦਾ ਤੁਹਾਨੂੰ ਆਲ ਓਵਰ ਸੂਟ ਮਿਲੂਗਾ ਜੀ। ਬਹੁਤ ਪਿਆਰਾ ਜਾਰਜਟ ਦਾ ਸੂਟ ਹੈ ਜੀ। ਇਹਦੇ ਨਾਲ ਤੁਹਾਨੂੰ ਐਦਾਂ ਦਾ ਹੀ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਦੁਪੱਟਾ ਚੈੱਕ ਕਰੋ ਜੀ, ਬਹੁਤ ਸੋਹਣਾ ਇਹਦੇ ਨਾਲ ਦੁਪੱਟਾ ਮਿਲੂਗਾ ਜੀ। ਆਲ ਓਵਰ 5 ਮੀਟਰ ਸੂਟ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਯੈਲੋ ਕਲਰ ਦਾ ਸੂਟ ਹੈ ਜੀ। ਯੈਲੋ ਕਲਰ ਦਾ ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ, ਪਿਓਰ ਕਾਟਨ ਜੀ। ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ। ਇਹ ਹੋ ਗਈ ਗਲੇ ਦੀ ਡਿਜ਼ਾਈਨਿੰਗ ਜੀ, ਗਲੇ ਦੀ ਡਿਜ਼ਾਈਨਿੰਗ ਹੈ ਜੀ। ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ, ਪਲੇਨ ਪਲੇਨ ਤੁਹਾਨੂੰ ਬਾਟਮ ਮਿਲੂਗੀ। ਔਰ ਦੁਪੱਟਾ ਵੀ ਇਹਦੇ ਨਾਲ ਤੁਹਾਨੂੰ ਇੰਨਾ ਸੋਹਣਾ ਡਿਜ਼ਾਈਨ ਵਾਲਾ ਕਾਟਨ ਦਾ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰੀ ਕਾਟਨ ਹੈ ਜੀ, ਬਹੁਤ ਪਿਆਰੀ ਕਾਟਨ, ਬਹੁਤ ਸੋਹਣਾ ਤੁਹਾਨੂੰ ਕਾਟਨ ਦਾ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ ਸੂਟ ਹੈ ਜੀ। ਇਹ ਵੀ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਣਾ ਜੀ। ਹੁਣ ਇੱਕ ਕਿਸੇ ਕਸਟਮਰ ਦੀ ਡਿਮਾਂਡ ਸੀ ਜੀ ਵਾਈਟ ਕਲਰ ਦਾ ਸੂਟ। ਬਹੁਤ ਹੀ ਪਿਆਰਾ ਸੂਟ ਹੈ ਜੀ ਵਾਈਟ ਕਲਰ ਦਾ, ਬਿਲਕੁਲ ਐਨ ਪਿਓਰ ਵਾਈਟ ਕਰੀਮ ਹੈ ਜੀ। ਇਹ ਵਾਈਟ ਨਹੀਂ ਹੈ, ਕਰੀਮ ਕਰੀਮ ਸੂਟ ਹੈ ਜੀ। ਗ੍ਰੇਸ ਕਾਟਨ ਸੂਟ ਦਾ ਕੱਪੜਾ ਹੈ ਜੀ, ਗ੍ਰੇਸ ਕਾਟਨ। ਬਹੁਤ ਪਿਆਰਾ ਘੇਰੇ ਦਾ ਵਰਕ ਹੋਇਆ ਹੋਇਆ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਘੇਰੇ ਦਾ ਵਰਕ ਹੋਇਆ ਹੋਇਆ ਜੀ। ਗ੍ਰੇਸ ਕਾਟਨ ਕੱਪੜਾ ਹੈ ਜੀ, ਬਹੁਤ ਸੋਹਣੀ ਗ੍ਰੇਸ ਕਾਟਨ ਹੈ ਜੀ। ਐਦਾਂ ਨਹੀਂ ਹੈ ਵੀ ਹਲਕੀ ਗ੍ਰੇਸ ਕਾਟਨ ਹੈ। ਇਹਦੇ ਨਾਲ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ। ਦੁਪੱਟੇ ਤੇ ਐਦਾਂ ਵਰਕ ਹੋਇਆ ਹੋਇਆ ਜੀ, ਬਹੁਤ ਸੋਹਣਾ ਐਦਾਂ ਵਰਕ ਹੋਇਆ ਵਾ। ਪੂਰਾ 2.5 ਮੀਟਰ ਦਾ ਦੁਪੱਟਾ ਮਿਲੂਗਾ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਤੁਸੀਂ ਕਿਤੇ ਵੀ ਬੈਠੇ ਆ, ਅਸੀਂ ਤੁਹਾਡਾ ਸੂਟ ਪਾਰਸਲ ਕਰ ਦੂੰਗੇ ਜੀ। ਸ਼ਿਪਿੰਗ ਦੇ ਪੈਸੇ ਅਲੱਗ ਤੋਂ ਹੋਣਗੇ।
ਤੁਸੀਂ ਸੂਟ ਸਿਲੈਕਟ ਕਰਕੇ ਮੈਨੂੰ ਸੈਂਡ ਕਰ ਸਕਦੇ ਆ। ਉਹ ਤੋਂ ਬਾਅਦ ਤੁਸੀਂ ਗੂਗਲ ਪੇ ਕਰ ਦਿਓ, ਪੇਟੀਐਮ ਕਰ ਦਿਓ, ਤੁਹਾਡਾ ਸੂਟ ਅਸੀਂ ਪਾਰਸਲ ਕਰ ਦੂੰਗੇ, ਤੁਹਾਨੂੰ ਸੈਂਡ ਕਰ ਦੂੰਗੇ ਪਾਰਸਲ ਕਰਕੇ ਵੀ ਅਸੀਂ ਤੁਹਾਡਾ ਸੂਟ ਪਾਰਸਲ ਕਰਤਾ ਜੀ। ਸਤਿ ਸ਼੍ਰੀ ਅਕਾਲ।